ਪਿਤਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਧੰਨ ਧੰਨ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ 350 ਸਾਲਾ ਮਨਾਉਣ ਵਾਸਤੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ, ਜਿਵੇਂ ਹਰਿਆਣਾ ਵਾ, ਪੰਜਾਬ ਆ, ਹੋਰ ਜਗ੍ਹਾਵਾਂ ਤੋਂ ਕਿਸਾਨ, ਨੌਜਵਾਨ, ਸਾਡੀਆਂ ਮਾਈਆਂ ਭੈਣਾਂ ਪੁੱਜੇ ਹੋ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਨੇ ਕਿਹਾ ਸੀਗਾ ਕਿ ਬਾਪ ਬੇਟੇ ਦੀ ਗੱਲ ਹੋਈ ਤੇ ਬਾਪ ਦੇ ਨਾਲ ਜਦੋਂ ਗੱਲ ਚੱਲੀ ਤੇ ਬੇਟੇ ਨੂੰ ਪੁੱਛਿਆ ਕਿ ਤੂੰ ਤਾਕਤਵਰ ਕਿੰਨਾ ਵਾ? ਤੇ ਫਿਰ ਬੇਟੇ ਨੇ ਗੱਲ ਰੱਖੀ ਕਿ ਜਿੰਨਾ ਚਿਰ ਤੇਰਾ ਸਾਇਆ ਵਾ, ਜਿੰਨਾ ਚਿਰ ਤੇਰਾ ਉੱਤੇ ਹੱਥ ਆ, ਓਨਾ ਚਿਰ ਮੈਂ ਤਾਕਤਵਰ ਹਾਂ। ਤੇ ਅਸੀਂ ਵੀ ਤਾਕਤਵਰ ਫੇਰ ਹੀ ਹੋ ਸਕਦੇ ਹਾਂ, ਜ਼ੁਲਮ ਕਰਨ ਵਾਲੇ ਲੋਕਾਂ ਦੇ ਨਾਲ ਸਾਹਮਣੇ ਖੜ ਸਕਦੇ ਹਾਂ ਕਿ ਜਿੰਨਾ ਚਿਰ ਸਾਡੇ ਬਾਪ ਦਾ, ਸਾਹਿਬੇ ਕਮਾਲ ਦਾ, ਪਿਤਾ ਗੁਰੂ ਗ੍ਰੰਥ ਸਾਹਿਬ ਦਾ ਸਾਇਆ ਆਪਣੇ ਉੱਪਰ ਹੋਵੇ। ਔਰ ਬੜੀ ਕਰਮਾਂ ਵਾਲੀ ਧਰਤੀ ਆ ਕਿ ਵੱਖ-ਵੱਖ ਇਲਾਕਿਆਂ ਦੀ ਅਪਰੋਚ ਤੇ ਔਰ ਬਾਬੇ ਬਕਾਲਾ ਸਾਹਿਬ ਇਹ ਪ੍ਰੋਗਰਾਮ ਰੱਖਿਆ ਗਿਆ ਕਿ 350 ਸਾਲ ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿਸੇ ਨੂੰ ਸੁਭਾਗਾ ਨਾ ਹੋਵੇ, ਕਿਉਂਕਿ ਉਮਰ ਦੇ ਹਿਸਾਬ ਨਾਲ, ਜ਼ਿੰਦਗੀ ਦੇ ਹਿਸਾਬ ਨਾਲ ਤੇ ਆਪਾਂ ਨੂੰ ਜ਼ਰੂਰ ਜਾ ਕੇ ਨਤਮਸਤਕ ਹੋਣਾ ਚਾਹੀਦਾ ਬਾਬੇ ਬਕਾਲੇ। ਜਿਵੇਂ 9 ਤਰੀਕ ਨੂੰ ਗੁਰਦੁਆਰਾ ਚੋਰਮਾਰ ਸਾਹਿਬ ਉੱਥੇ ਪੁੱਜੇ, ਉੱਥੇ ਵੀ ਸੰਗਤ ਦੇ ਦਰਸ਼ਨ ਦੀਦਾਰੇ ਕੀਤੇ। ਔਰ ਇਹ ਬਹੁਤ ਵੱਡੀ ਕਰਮਾਂ ਵਾਲੀ ਧਰਤੀ ਆ ਕਿ ਜਿੱਥੇ ਗੁਰੂ ਸਾਹਿਬ ਨੇ 26 ਸਾਲ 9 ਮਹੀਨੇ 13 ਦਿਨ ਜਿਹੜੀ ਜ਼ਿੰਦਗੀ ਦੀ ਯਾਤਰਾ ਬਤੀਤ ਕੀਤੀ ਤੇ ਜਿਹਦੇ ਵਿੱਚੋਂ ਕਰੀਬ 20 ਸਾਲ ਦੇ ਕਰੀਬ ਭੋਰੇ ਦੇ ਵਿੱਚ। ਔਰ ਉਹਦੇ ਤੇ ਇਹ ਜਗ੍ਹਾ ਪ੍ਰਚਲਿਤ ਕਿਵੇਂ ਹੋਈ? ਇਹ ਜਗ੍ਹਾ ਪ੍ਰਚਲਿਤ ਜਦੋਂ ਗੁਰੂ ਹਰਰਾਏ ਸਾਹਿਬ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਗੁਰਾਈ ਦੀ ਗੱਦੀ ਜਿਹੜੀ ਸੌਂਪ ਦਿੱਤੀ, ਪੰਜ ਪੈਸੇ ਨਾਰੀਅਲ ਆ ਸੌਂਪ ਕੇ, ਔਰ ਉਸ ਸਮੇਂ ਦਿੱਲੀ ਦੀ ਹਕੂਮਤ ਜਿਹੜੀ ਸੀ ਬਹੁਤ ਜ਼ਰਵਾਣੀ ਸੀ। ਔਰ ਜਦੋਂ ਵੀ ਸਾਡੇ ਵੱਡ ਵਡੇਰੇ ਗੁਰਾਈ ਦੀ ਗੱਦੀ ਤੇ ਬੈਠਦੇ ਸੀ ਤੇ ਦਿੱਲੀ ਦੀ ਹਕੂਮਤ ਜਿਹੜੀ ਆ ਉਹਨੂੰ ਸੱਦਾ ਪੱਤਰ ਭੇਜਦੀ ਸੀ ਕਿ ਇਹਨਾਂ ਦੇ ਵਿੱਚ ਕਰਤ ਵਿੱਦਿਆ ਕੀ ਆ ਔਰ ਇਹ ਕਿਹੜੇ ਭਾਣੇ 'ਚ ਰਹਿੰਦੇ ਆ ਜਾਂ ਕੀ, ਇਹ ਸਾਰਾ ਕੁਝ ਉਹ ਦੇਖਦੀ ਸੀ। ਔਰ ਉਸ ਸਮੇਂ ਗੁਰੂ ਹਰਰਾਏ ਜੀ ਨੂੰ ਸੱਦਿਆ ਗਿਆ।
ਗੁਰੂ ਤੇਗ ਬਹਾਦਰ ਸਿਮਰੀਏ, ਗੁਰੂ ਤੇਗ ਬਹਾਦਰ ਸਿਮਰੀਏ। ਘਰ ਨੌ ਨਿਧਿ ਆਵੇ ਧਾਏ, ਗੁਰੂ ਤੇਗ ਬਹਾਦਰ ਸਿਮਰੀਏ, ਗੁਰੂ ਤੇਗ ਬਹਾਦਰ ਸਿਮਰੀਏ। ਗੁਰੂ ਤੇਗ ਬਹਾਦਰ ਸਿਮਰੀਏ, ਗੁਰੂ ਤੇਗ ਬਹਾਦਰ ਸਿਮਰੀਏ। ਵਾਹਿਗੁਰੂ ਜੀ ਕਾ ਖਾਲਸਾ।
ਜਦੋਂ ਗੁਰਾਈ ਦੀ ਗੱਦੀ ਸੌਂਪੀ ਤੇ ਫਿਰ ਤੁਹਾਨੂੰ ਪਤਾ ਨਾ ਕਿ ਇਹ ਇਸ ਮਰਯਾਦਾ ਦੇ ਵਿੱਚ ਵੀ ਸ਼ੜਯੰਤਰ ਲੋਕ ਹੁੰਦੇ ਆ, ਪਰ ਉਹਨਾਂ ਜਾ ਕੇ ਇਹ ਗੱਲ ਰੱਖੀ ਰਾਮ ਰਾਏ ਜੀ ਕੋਲੇ ਕਿ ਤੁਹਾਡਾ ਛੋਟਾ ਭਰਾਤਾ, ਪਰ ਗੁਰੂ ਸਾਹਿਬ ਨੇ ਗੱਦੀ ਤਾਂ ਉਹਨਾਂ ਨੂੰ ਦੇ ਦਿੱਤੀ, ਬਣਦੀ ਤੁਹਾਡੀ ਸੀ। ਪਰ ਉਹਨਾਂ ਨੇ ਅੱਗੋਂ ਗੁੱਸੇ ਦੇ ਵਿੱਚ ਸ਼ਬਦ ਬੋਲਿਆ ਵੀ ਚਲੋ ਜੇ ਦੇ ਦਿੱਤੀ ਆ ਤੇ ਉਹ ਵੀ ਥੋੜ੍ਹਾ ਚਿਰ ਆ। ਔਰ ਉਹਨਾਂ ਦੇ ਵੀ ਸ਼ਬਦ ਪੂਰੇ ਹੁੰਦੇ ਸੀ ਤੇ ਜਦੋਂ ਉੱਥੋਂ ਵਾਪਸ ਆਏ, ਉਹਨਾਂ ਆਣ ਕੇ ਫਿਰ ਗੁਰੂ ਸਾਹਿਬ ਦੇ ਅੱਗੇ ਬੈਠ ਗਏ ਕਿ ਮਹਾਰਾਜ, ਜੋ ਤੁਹਾਡੇ ਕੋਲੇ ਗੱਦੀ ਆਈ ਆ, ਉਹਨਾਂ ਨੂੰ ਜਰਿਆ ਨਹੀਂ ਗਿਆ, ਤੁਹਾਡੇ ਭਰਾ ਨੇ ਆਹ ਸ਼ਬਦ ਬੋਲ ਦਿੱਤਾ। ਤੇ ਉਹਨੇ ਬੋਲ ਦਿੱਤਾ, ਅੱਛਾ ਫਿਰ ਜੇ ਉਹਨਾਂ ਇਹ ਬੋਲ ਦਿੱਤਾ ਤੇ ਉਹਨੂੰ ਵੀ ਜਿਉਂਦੇ ਨੂੰ ਮਸੰਦ ਹੀ ਸਾੜਨਗੇ। ਔਰ ਇਸ ਕਰਕੇ ਜਦੋਂ ਸਮਾਂ ਆਇਆ ਔਰ ਗੁਰੂ ਸਾਹਿਬ ਨੂੰ ਯਾਦ ਕੀਤਾ, ਦਸਵੇਂ ਪਾਤਸ਼ਾਹ ਮੇਰੇ ਖਿਆਲ ਭਤੀਜੇ ਲੱਗਦੇ ਸੀ, ਔਰ ਇੱਕ ਜਗ੍ਹਾ ਤੇ ਨਦੀ ਦੇ ਕੰਢੇ ਤੇ ਜਦੋਂ ਦਰਸ਼ਨ ਦੀਦਾਰੇ ਹੁੰਦੇ ਆ, ਉਸ ਵੇਲੇ ਰਾਮ ਰਾਏ ਕੰਬਦਾ ਤੇ ਫਿਰ ਗੁਰੂ ਸਾਹਿਬ ਨੂੰ ਕਹਿੰਦਾ ਕਿ ਮੇਰਾ ਜਿਹੜਾ ਆਹ ਸਰਾਪ ਆ ਜਾਂ ਇਹ ਤੋਂ ਮੈਨੂੰ ਨਿਵਰਤ ਕੀਤਾ ਜਾਵੇ। ਪਰ ਗੁਰੂ ਸਾਹਿਬ ਨੇ ਇਹ ਗੱਲ ਕਹੀ ਕਿ ਮੇਰਾ ਜੋ ਵੱਡਿਆਂ ਦਾ ਹੁਕਮ ਆ, ਉਹ ਮੈਂ ਟਾਲ ਨਹੀਂ ਸਕਦਾ। ਜੇ ਫੌਜ ਦੀ ਲੋੜ ਆ, ਜੇ ਸਿੰਘਾਂ ਦੀ ਲੋੜ ਆ, ਤੇ ਮੈਂ ਉਹ ਤੈਨੂੰ ਦੇ ਸਕਦਾ, ਪਰ ਜਿਹੜਾ ਸ਼ਬਦ ਆ, ਉਹ ਨਹੀਂ ਮੈਂ ਟਾਲ ਸਕਦਾ। ਪਰ ਦੂਜੇ ਪਾਸੇ ਜਦੋਂ ਵੇਲਾ ਆਇਆ, ਸਮਾਂ ਆਇਆ, ਸਮਾਂ ਥੋੜ੍ਹਾ ਸੀ, ਸਮਾਂ ਬਲਵਾਨ ਸੀ, ਤੇ ਉਸ ਸਮੇਂ ਪੁੱਛਿਆ ਗਿਆ ਕਿ ਗੁਰੂ ਸਾਹਿਬ, ਤੁਸੀਂ ਤਾਂ ਚੱਲੇ ਜੇ, ਤੁਹਾਡੇ ਤੋਂ ਬਾਅਦ ਕੌਣ ਹੋਊਗਾ? ਤੇ ਉਹਨਾਂ ਦੇ ਮੂੰਹ ਚੋਂ ਸ਼ਬਦ ਨਿਕਲਿਆ ਕਿ ਬਾਬਾ
ਸਤਿ ਸ੍ਰੀ ਅਕਾਲ। ਬਾਜਾਂ ਵਾਲਿਓ ਸਤਿਗੁਰੂ,
ਰੱਖ ਲੋ ਬਿਰਦ ਬਣੇ ਦੀ ਲਾਜ।
ਕੁੱਤੋ ਸ਼ਹੀਦਾਂ ਸਿੰਘੋ।
ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਫੌਜਾਂ ਦੇ ਮਾਲਕੋ ਸਤਿਗੁਰੂ,
ਫੌਜਾਂ ਰੱਖਣੀਆਂ ਤਿਆਰ ਬਰ ਤਿਆਰ।
ਤੁਹਾਡੀ ਸੱਚੇ ਪਾਤਸ਼ਾਹ ਜੀਓ,
ਤੇਰਾ ਖਾਲਸਾ ਜਪੇ ਅਕਾਲ ਅਕਾਲ।
ਦੇਗ ਤੇਗ ਫਤਿਹ, ਖਾਲਸੇ ਦੀ ਹਮਦਾਨ ਫਤਿਹ। ਧੰਨਵਾਦ ਸਾਰੇ ਲਈ ਵਾਲੇ ਵੀਰ ਦਾ।